निधिवन वन में राधे राधे, निधिवन वन में राधे राधे, मथुरा में भी राधे राधे, मथुरा में भी राधे राधे, और मोगा में भी राधे राधे, नेचर पार्क राधे राधे, nature park.
ਸਾਰਿਆਂ ਨੂੰ ਮੇਰੇ ਵੱਲੋਂ ਰਾਧੇ ਰਾਧੇ, ਰਾਧੇ ਰਾਧੇ। ਸਵਸਥ ਬਣਾ ਦੇ ਸਾਰੀ ਟੀਮ। ਜਿਵੇਂ ਅਸੀਂ ਜਾ ਰਹੇ ਹਾਂ, ਸਾਰੇ ਅਸੀਂ ਸਵਸਥ ਰਹੀਏ, ਰਾਜੀ ਖੁਸ਼ੀ ਜਾਈਏ ਤੇ ਰਾਜੀ ਖੁਸ਼ੀ ਅਸੀਂ ਆਪਣੀ ਆਪਣੀ ਜਗ੍ਹਾ ਤੇ ਆਈਏ। ਸਾਨੂੰ ਬਹੁਤ ਵਧੀਆ ਲੱਗ ਰਿਹਾ। ਅਸੀਂ ਫਸਟ ਟਾਈਮ ਜਾ ਰਹੇ ਹਾਂ। ਹਮੇਸ਼ਾ ਅੱਗੇ ਜਿੱਥੇ ਵੀ ਜਾਣਾ ਫੈਮਿਲੀ ਨਾਲ ਜਾਂਦੇ ਹਾਂ, ਪਰ ਵਰਿੰਦਾਵਨ ਅਸੀਂ ਪਹਿਲੀ ਵਾਰ ਜਾ ਰਹੇ ਹਾਂ। ਮੇਰੇ ਸਿਸਟਰ ਨਾਲ ਮੇਰੇ ਜਾ ਰਹੇ ਆ, ਮੇਰੇ ਫਰੈਂਡ ਹੈ, ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ। ਜਿਹੜੇ ਰਾਜਸ਼੍ਰੀ ਮੈਡਮ ਹੈ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਲਿਜਾਣ ਦਾ। ਇਹ ਬਹੁਤ ਉਪਰਾਲੇ ਕਰਦੇ ਰਹਿੰਦੇ ਆ, ਯੋਗਾ ਕਰਾਉਂਦੇ ਆ, ਹੋਰ ਬਹੁਤ ਸਾਰੀ ਐਕਟੀਵਿਟੀਜ਼ ਕਰਾਉਂਦੇ ਆ। ਸਾਡੇ ਮੋਗੇ 'ਚ ਸਾਨੂੰ ਬਹੁਤ ਵਧੀਆ ਲੱਗਦਾ। ਅਸੀਂ
ਕਿੱਦਾਂ ਮਹਿਸੂਸ ਕਰ ਰਹੇ ਅੱਜ ਫਸਟ ਟਾਈਮ ਉਦੋਂ ਜਾਣਾ?
ਹਾਂਜੀ।
ਕਾਨ੍ਹਾ ਦੀ ਨਗਰੀ ਜਾਣਾ ਜੀ?
ਹਾਂਜੀ।
ਕਾਨ੍ਹਾ ਦੀ ਨਗਰੀ ਜਾਣਾ, ਕਿੱਦਾਂ ਲੱਗ ਰਿਹਾ ਜੀ ਤੁਹਾਨੂੰ?
ਸਾਨੂੰ ਬਹੁਤ ਜ਼ਿਆਦਾ ਚਾਅ ਚੜਿਆ ਹੋਇਆ, ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਆ ਮਨ ਦੇ ਵਿੱਚ ਕਿ ਸਾਡੀ ਯਾਤਰਾ ਸਾਰਿਆਂ ਲਈ ਬਹੁਤ ਵਧੀਆ ਹੋਵੇ, ਰਾਧਾ ਕ੍ਰਿਸ਼ਨ ਸਾਨੂੰ ਦਰਸ਼ਨ ਦੇਣ ਸਾਡੇ, ਬਹੁਤ ਵਧੀਆ, ਅਸੀਂ ਸਾਰੇ ਠੀਕ ਠਾਕ ਜਾਈਏ, ਠੀਕ ਠਾਕ ਆਈਏ।
ਸੈਣੀ ਸਾਹਿਬ, ਬੜੀ ਖੁਸ਼ੀ ਦੀ ਗੱਲ ਹੈ, ਮੋਗਾ ਤੋਂ ਸੰਸਥਾਵਾਂ ਦੁਆਰਾ ਜਿਹੜਾ ਹੈਗਾ ਤੀਰਥ ਯਾਤਰਾਵਾਂ ਕਰਵਾਈਆਂ ਜਾ ਰਹੀਆਂ ਹੈਗੀਆਂ ਲੋਕਾਂ ਨੂੰ, ਔਰ ਅੱਜ ਵੀ ਜਿਹੜੀ ਕਿ ਰਾਧੇ ਰਾਧੇ ਟਰਸਟ ਵੱਲੋਂ ਮਥੁਰਾ ਵਰਿੰਦਾਵਨ ਵਾਸਤੇ ਤੁਸੀਂ ਬੱਸ ਨੂੰ ਹਰੀ ਝੰਡੀ ਦਿੱਤੀ ਹੈ।
ਦੇਖੋ ਜੀ, ਇਹ ਇੱਕ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਸੱਜਣਾਂ ਨੂੰ ਜਗ੍ਹਾ ਜਗ੍ਹਾ ਤੇ ਜਿਹੜੇ ਵੀ ਸਾਡੇ ਧਾਰਮਿਕ ਸੰਸਥਾਨ ਹੈਗੇ ਉੱਥੇ ਵਿਜ਼ਿਟ ਕਰਾਉਣ ਦਾ। ਔਰ ਮੈਂ ਵਧਾਈ ਦਿੰਦਾ ਰਾਧੇ ਰਾਧੇ ਟਰਸਟ ਦੀ ਚੇਅਰਪਰਸਨ ਰਾਜਸ਼੍ਰੀ ਸ਼ਰਮਾ ਜੀ ਨੂੰ, ਜਿਨ੍ਹਾਂ ਦਾ ਉਪਰਾਲਾ ਸਦਕਾ ਇਹ ਬੱਸ ਜਾ ਰਹੀ ਹੈ। ਪਿਛਲੇ ਸਾਲ ਵੀ ਮਥੁਰਾ ਤੇ ਵਰਿੰਦਾਵਨ ਬੱਸਾਂ ਗਈਆਂ ਸੀ, ਸੋ ਇਸ ਸਾਲ ਵੀ ਇਹ ਮਥੁਰਾ ਤੇ ਵਰਿੰਦਾਵਨ ਬੱਸ ਜਾ ਰਹੀ ਹੈ। ਇਹਦੇ ਨਾਲ ਕੀ ਹੈ ਕਿ ਲੋਕਾਂ ਨੂੰ ਮੌਕਾ ਮਿਲਦਾ ਹੈ ਇਕੱਠ ਦੇ ਵਿੱਚ ਇਕੱਠੇ ਜਾਣ ਦਾ, ਇਕੱਠੇ ਟਰੈਵਲ ਕਰਨ ਦਾ ਔਰ ਆਪਣੇ ਧਰਮ ਦੇ ਪ੍ਰਤੀ ਜਾਂ ਧਾਰਮਿਕ ਸੰਸਥਾਨਾਂ ਨੂੰ ਵਿਜ਼ਿਟ ਕਰਨ ਦਾ।
ਆਮ ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਆਮ ਲੋਕਾਂ ਨੂੰ ਇਹੀ ਮੈਸੇਜ ਹੈ ਕਿ ਤੁਸੀਂ ਜੋ ਧਰਮ ਦਾ ਮਾਰਗ ਹੈ ਉਸ ਤੇ ਚੱਲਦੇ ਹੋਏ ਔਰ ਲੋਕ ਬੱਚਿਆਂ ਨੂੰ, ਆਪਣੇ ਨੂੰ, ਆਉਣ ਵਾਲੀ ਪੀੜ੍ਹੀ ਨੂੰ ਪ੍ਰੇਰਿਤ ਕਰਦੇ ਹੋਏ ਆਪਣੇ ਸੱਭਿਆਚਾਰ ਦੇ ਨਾਲ, ਆਪਣੇ ਧਰਮ ਦੇ ਨਾਲ ਜੋੜ ਕੇ ਰੱਖੋ, ਤਾਂ ਕਿ ਅਸੀਂ ਇੱਕ ਸ਼ਾਂਤਮਈ ਵਾਤਾਵਰਣ ਇਸ ਦੇਸ਼ ਦੇ ਵਿੱਚ, ਇਸ ਪ੍ਰਦੇਸ਼ ਦੇ ਵਿੱਚ ਬਣਾ ਸਕੀਏ।
ਸੁਸ਼ਮਾ ਗਰਗ।
ਮੈਮ, ਯਾਤਰਾ ਤੇ ਜਾ ਰਹੇ ਹੋ ਮਥੁਰਾ ਵਰਿੰਦਾਵਨ?
ਹਾਂਜੀ।
ਕਾਨ੍ਹਾ ਦੀ ਨਗਰੀ।
ਹਾਂਜੀ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਬਹੁਤ ਐਕਸਾਈਟਿਡ ਹੈ, ਮਤਲਬ ਇੰਨਾ ਜ਼ਿਆਦਾ ਐਕਸਾਈਟਿਡ ਹੈ ਕਿਉਂਕਿ ਅਸੀਂ ਮਤਲਬ ਰਾਧੇ ਰਾਧੇ ਗਰੁੱਪ ਹੈ ਸਾਡਾ, ਰਾਧੇ ਰਾਧੇ ਟਰਸਟ ਹੈ। ਉਹਨਾਂ ਨੇ, ਰਾਜਸ਼੍ਰੀ ਮੈਮ ਨੇ ਸਾਨੂੰ ਮਤਲਬ ਯੋਗ ਵੱਲ ਲੈ ਕੇ ਗਏ, ਰਾਧੇ ਰਾਧੇ ਵੱਲ ਲੈ ਕੇ ਗਏ, ਕ੍ਰਿਸ਼ਨ ਤੇ ਰਾਧਾ ਦੀ ਭਗਤੀ ਵੱਲ ਲੈ ਕੇ ਗਏ। ਔਰ ਇਹ ਵੈਸੇ ਉੱਥੇ ਵੀ ਐਰੋਬਿਕਸ ਵਗੈਰਾ ਕਰਾਉਂਦੇ ਆ, ਬਹੁਤ ਜ਼ਿਆਦਾ ਅੱਛਾ ਲੱਗਦਾ। ਯਾਨੀ ਕਿ ਜਿੰਨੀ ਦੇਰ ਅਸੀਂ ਐਰੋਬਿਕਸ ਕਰਦੇ ਹਾਂ, ਉਨੀ ਦੇਰ ਤੱਕ ਸਾਡੇ ਰਾਧੇ ਰਾਧੇ ਮੂੰਹ ਦੇ ਉੱਤੇ ਨਾਮ ਰਹਿੰਦਾ, ਅੰਦਰ ਵੀ ਮਤਲਬ ਜਿਵੇਂ ਸਮਾ ਗਿਆ ਰਾਧੇ ਰਾਧੇ। ਤੇ ਹੁਣ ਉਹ ਇੰਨਾ ਜ਼ਿਆਦਾ ਮਤਲਬ ਐਕਸਾਈਟਡ ਹੈ ਦੇਖਣ ਵਾਸਤੇ ਵੀ ਉਹੀ ਰਾਧਾ ਕ੍ਰਿਸ਼ਨ ਦੀ ਨਗਰੀ ਦੇਖੀਏ, ਮਤਲਬ ਔਰ ਪੱਕੀ ਉਮੀਦ ਹੈ ਵੀ ਕ੍ਰਿਸ਼ਨ ਜੀ ਕਿਰਪਾ ਕਰਨਗੇ, ਵਧੀਆ ਇੱਕਦਮ ਵਧੀਆ ਜਾਵਾਂਗੇ, ਵਧੀਆ ਆਵਾਂਗੇ, ਸਾਡੀ ਯਾਤਰਾ ਸਫਲ ਹੋਊਗੀ।
ਕਿੰਨਵੀਂ ਯਾਤਰਾ ਤੁਹਾਡੀ? ਕਿੰਨਵੀਂ ਯਾਤਰਾ ਸੀ?
ਮੇਰੀ ਇਹ ਫਸਟ ਹੈ।
ਅੱਛਾ, ਅੱਗੇ ਅੱਗੇ ਵੀ ਗਏ ਹੋ ਕਦੇ?
ਹਾਂਜੀ, ਮੈਂ ਗਈ ਹਾਂ, ਪਰ ਇਹ ਇਹਨਾਂ ਨਾਲ ਨਹੀਂ ਗਈ, ਮੈਂ ਪਰਸਨਲ ਫੈਮਿਲੀ ਨਾਲ ਗਈ ਵੀ ਹਾਂ। ਹਾਂਜੀ, ਬਹੁਤ ਮਜ਼ਾ ਆਉਂਦਾ।
ਐਤਕੀ ਐਤਕੀ ਇੱਕ ਨਵਾਂ ਨਵਾਂ ਐਕਸਪੀਰੀਅੰਸ ਹੋ।
ਐਤਕੀ ਅਲੱਗ ਨਵਾਂ ਐਕਸਪੀਰੀਅੰਸ ਹੈ ਜੀ, ਬਿਲਕੁਲ ਨਵਾਂ ਐਕਸਪੀਰੀਅੰਸ ਹੈ। ਔਰ ਕਿਉਂਕਿ ਰਾਜਸ਼੍ਰੀ ਮੈਮ ਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ।
ਐਤਕੀ ਸਪੈਸ਼ਲ ਵੀ ਹੈ ਕੁਛ ਉੱਥੇ?
ਸਪੈਸ਼ਲ ਹੈ, ਰਾਜਸ਼੍ਰੀ ਮੈਮ ਲੈ ਕੇ ਜਾ ਰਹੇ ਹੈ, ਇਸ ਕਰਕੇ ਸਪੈਸ਼ਲ ਹੈ। ਹਾਂਜੀ।
ਮੈਮ, ਰਾਧੇ ਰਾਧੇ ਟਰਸਟ ਵੱਲੋਂ ਜਿਹੜਾ ਹੈਗਾ ਯਾਤਰਾ ਸ਼ੁਰੂ ਕਰਵਾਈ ਗਈ ਹੈਗੀ ਹੈ, ਲਾਸਟ ਈਅਰ ਵੀ ਸੀ, ਐਤਕੀ ਵੀ ਬੱਸਾਂ ਜਾ ਰਹੀਆਂ ਹੈਗੀਆਂ, ਕੀ ਕਹੋਗੇ ਤੁਸੀਂ?
ਹਾਂਜੀ, ਇਸ ਵਾਰ ਬੱਸ ਪਿਛਲੀ ਵਾਰ ਲੈ ਕੇ ਗਏ ਸੀ, ਦੋ ਬੱਸਾਂ ਲੈ ਕੇ ਗਏ ਸੀਗੇ ਔਰ ਉਸ ਤੋਂ ਬਾਅਦ ਮੈਂ ਨਹੀਂ ਲੈ ਜਾ ਪਾਈ ਸੀ ਕੋਈ ਕਾਰਨ ਕਰਕੇ। ਲੇਕਿਨ ਇਸ ਵਾਰ ਵੀ ਜਿਸ ਤਰ੍ਹਾਂ ਦੇ ਲੋਕਾਂ ਦੇ ਫੋਨ ਆ ਰਹੇ ਸੀ ਮੈਨੂੰ ਕਿ ਮੈਡਮ, ਤੁਸੀਂ ਸਾਨੂੰ ਇਸ ਵਾਰ ਨਹੀਂ, ਫਿਰ ਲੈ ਕੇ ਜਾਓ ਸਾਨੂੰ। ਔਰ ਬਸ ਲੋਕਾਂ ਨੇ ਜਿਵੇਂ ਜਿਵੇਂ ਫੋਨ ਕੀਤਾ ਤੇ ਮੇਰਾ ਵਿਚਾਰ ਬਣਿਆ ਕਿ ਜ਼ਰੂਰ ਜਾਣਾ ਚਾਹੀਦਾ। ਔਰ ਵੈਸੇ ਵੀ ਸਾਡਾ ਜਿਹੜਾ ਟਰਸਟ ਹੈ, ਉਹ ਰਾਧੇ ਰਾਧੇ ਟਰਸਟ ਹੈ ਔਰ ਕਾਫੀ ਟਾਈਮ ਤੋਂ ਜੋ ਨੇਚਰ ਪਾਰਕ 'ਚ ਯੋਗਾ ਵਗੈਰਾ ਵੀ ਕਰਦੇ, ਉਹ ਰਾਧੇ ਰਾਧੇ ਦੇ ਨਾਮ ਤੇ ਹੀ ਕਰ ਰਹੇ ਹੈ। ਔਰ ਜਿਵੇਂ ਰਾਧੇ ਰਾਧੇ ਨਾਮ ਤੇ ਯੋਗਾ ਕਰਦੇ ਆ, ਲੋਕਾਂ ਦੇ ਮਨ 'ਚ ਰਾਧਾ ਦੇ ਪ੍ਰਤੀ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਹੈਗੀ ਹੈ ਔਰ ਉਹਨਾਂ ਨੇ ਕਿਹਾ ਵੀ ਸਾਨੂੰ ਤੁਸੀਂ ਲੈ ਕੇ ਜਾਓ ਤੇ ਅੱਜ ਅਸੀਂ ਫਾਈਨਲੀ ਅਸੀਂ ਅੱਜ ਜਾ ਰਹੇ ਹਾਂ।
ਇਹਦਾ ਰੂਟ ਕੀ ਹੋਊਗਾ ਤੇ ਕਿੰਨੇ ਦਿਨ ਦੀ ਯਾਤਰਾ?
ਕੀ ਰੂਟ ਹੋਏਗਾ ਜੀ, ਕਿੰਨੇ ਦਾ?
ਇਹ ਜੀ ਉੱਥੇ ਦੋ ਨਾਈਟਾਂ ਆਪਣੀਆਂ ਵਰਿੰਦਾਵਨ ਲੱਗਣਗੀਆਂ ਔਰ ਤੀਸਰੇ ਦਿਨ ਆਪਾਂ ਉਧਰੋਂ ਰਾਤ ਨੂੰ ਚੜਾਂਗੇ ਤੀਜੇ ਦਿਨ, ਔਰ ਸਵੇਰ ਐਤਵਾਰ ਨੂੰ ਆਪਣੇ ਆਪਣੇ ਟੋਟਲ 4 ਦਿਨ ਲੱਗ ਜਾਣਗੇ ਜੀ।
ਕਿੰਨੇ ਮੰਦਰਾਂ ਦੇ ਦਰਸ਼ਨ ਜਿਹੜੇ ਕਰਵਾਏ ਜਾਣਗੇ?
ਕਾਫੀ ਮੰਦਿਰ ਹੈ ਮਥੁਰਾ ਦੇ ਵਿੱਚ, ਜਿੰਨੇ ਮੰਦਿਰ ਹੈ, ਕਿਉਂਕਿ ਵਰਿੰਦਾਵਨ ਦੇ ਵਿੱਚ ਦੋ ਸਟੈਪ ਅੱਗੇ ਚੱਲਦੇ ਹੀ ਮੰਦਿਰ ਹੀ ਮੰਦਿਰ ਆ ਰਹੇ ਹੈ। ਕੁੱਲ ਟੋਟਲ ਜਿਹੜੇ ਆਪਣੇ ਹੈਗੇ ਆ 20 ਮੰਦਿਰ ਜਿਹੜੇ ਅਸੀਂ ਲਿਖੇ ਹੈ, 20 ਮੰਦਿਰਾਂ ਦੇ ਵਿੱਚ ਸਾਰਿਆਂ ਨੂੰ ਦਰਸ਼ਨ ਕਰਾਏ ਜਾਣਗੇ। ਪਹਿਲੇ ਦਿਨ ਆਪਣਾ ਵਰਿੰਦਾਵਨ ਦਾ ਹੋਏਗਾ। ਵਰਿੰਦਾਵਨ 'ਚ ਕਾਫੀ ਮੰਦਿਰ ਹੈ ਜਿਹੜੇ ਸਾਡੇ ਲਿਖੇ ਹੋਏ ਹੈ ਔਰ ਵੈਸ਼ਨੋ ਮੰਦਿਰ ਹੈਗੇ, ਵੈਸ਼ਨੋ ਦੇਵੀ ਮੰਦਿਰ ਹੈਗੀ ਆ, ਉੱਥੇ ਵੀ ਜਾਣਾ, ਔਰ ਇੱਕ ਪ੍ਰੇਮ ਮੰਦਿਰ ਹੈ ਔਰ ਆਪਣੇ ਨਿਧੀਵਨ ਹੈ ਔਰ ਕਾਫੀ ਜਗ੍ਹਾ ਹੈ। ਔਰ ਅਗਲੇ ਦਿਨ ਨੈਕਸਟ ਟਾਈਮ ਜਿਹੜਾ ਹੈਗਾ ਉਹ ਆਪਾਂ ਮਥੁਰਾ ਦੇ ਵਿੱਚ ਜਿਹੜੀ ਕ੍ਰਿਸ਼ਨ ਜੀ ਦੀ ਜਨਮ ਭੂਮੀ ਹੈ, ਉੱਥੇ ਜਿੰਨੇ ਵੀ ਮੰਦਿਰ ਹੈ, ਉੱਥੇ ਸਾਰਿਆਂ ਦੇ ਦਰਸ਼ਨ ਕਰਵਾਏ ਜਾਣਗੇ। ਔਰ ਖਾਸ ਤੌਰ ਤੇ ਜਿੰਨੇ ਵੀ ਇਸ ਵਾਰ ਤਾਂ ਜਿਹਨੇ ਵੀ ਨਾਮ ਲਿਖਿਆ, ਸਾਰਿਆਂ ਨੇ ਕਿਹਾ ਸੀ ਸਾਡੇ ਪ੍ਰੇਮਾਨੰਦ ਜੀ ਦੇ ਦਰਸ਼ਨ ਜ਼ਰੂਰ ਕਰਾ ਦਿਓ ਜੀ, ਤੇ ਇਸ ਵਾਰ ਅਸੀਂ ਪ੍ਰੇਮਾਨੰਦ ਜੀ ਦੇ ਦਰਸ਼ਨ ਅਸੀਂ ਉੱਥੇ ਜ਼ਰੂਰ ਕਰਵਾਉਣੇ ਹੈ। ਉੱਥੇ ਜਾਂ ਤਾਂ ਟੋਕਨ ਸਿਸਟਮ ਹੈ, ਉੱਥੇ ਅਸੀਂ ਇਹ ਦੇਖਿਆ ਵੀ ਉੱਥੇ ਕੋਈ VIP entry ਨਹੀਂ ਹੈਗੀ, ਉੱਥੇ ਟੋਕਨ ਲੈਣਾ ਪੈਂਦਾ ਹੈ। ਮੇਰੀ ਕੋਸ਼ਿਸ਼ ਹੋਊਗੀ ਕਿ ਅਸੀਂ ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਪ੍ਰੇਮਾਨੰਦ ਜੀ ਦੇ ਦਰਸ਼ਨ ਕਰਾਇਆ ਜਾਏ, ਜ਼ਰੂਰ ਕਰਾਵਾਂਗੇ ਜੀ।
ਤੁਹਾਡੇ ਕਾਰਡ ਜੋ।